ਇਸ ਟਾਈਮ ਤੁਹਾਨੂੰ ਲੈ ਕੇ ਆ ਗਏ ਰਾਵੀ ਦਰਿਆ ਦੇ ਉੱਪਰ। ਤੁਸੀਂ ਦੇਖ ਸਕਦੇ ਜੀ ਪਾਣੀ ਬਹੁਤ ਜ਼ਿਆਦਾ ਇੱਥੇ ਪਾਣੀ ਆਉਂਦਾ ਪਿਆ ਇਸ ਟਾਈਮ ਤੇ। ਉਹ ਸਾਰੇ ਹੀ ਉੱਧਰਲੀ ਸਾਈਡ ਤੇ ਪਪੂਲਰ ਤੱਕ ਡੋਬ ਤੇ ਅਗਲੀ ਸਾਈਡ ਤੇ ਪਰਲੇ ਪਾਸੇ ਸਾਰੇ। ਜਿਹੜਾ ਪਾਣੀ ਇਸ ਟਾਈਮ ਬਹੁਤ ਜ਼ਿਆਦਾ ਆਉਂਦਾ ਪਿਆ ਇੱਥੇ ਆ, ਤੁਸੀਂ ਰਾਵੀ ਦਰਿਆ ਸਾਹਮਣੇ ਦੇਖ ਸਕਦੇ ਜੀ। ਉਹ ਪਰਲੇ ਪਾਸੇ ਤੱਕ ਸਾਰਾ ਕੁਝ ਇਹਨੇ ਡੋਬਤਾ ਪਰਲੇ ਪਾਸੇ ਤੱਕ।
ਪਾਣੀ ਪਾਣੀ ਅਜੇ ਆਪਣਾ ਜ਼ਿਆਦਾ ਦਰਿਆ ਤੇ ਬੜਾ ਪਾਣੀ ਫੁੱਲ ਹੀ ਹੋਇਆ ਪਿਆ ਉੱਤੇ ਝੂਸੀ ਤੇ ਲੱਗਾ।
ਬਹੁਤ ਜ਼ਿਆਦਾ ਪਾਣੀ ਇਸ ਟਾਈਮ ਇੱਧਰ ਆ ਚੁੱਕਿਆ। ਤੁਸੀਂ ਦਰਿਆ ਚੈੱਕ ਕਰੋ ਪਾਣੀ, ਅੱਗੇ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਵੀ ਐਂਡ ਤੱਕ ਆ ਗਿਆ। ਇੱਥੇ ਜਿਹੜਾ ਬੇੜੇ ਦਾ ਸਮਾਨ ਹੈ ਸਾਰਾ ਬਾਹਰ ਕੱਢਦੇ ਪਏ ਇਸ ਟਾਈਮ। ਆਹ ਦੇਖੋ ਸਾਰੇ ਆ ਗਈ ਫੌਜੀਆਂ ਦੀ ਇੱਥੇ ਛਾਉਣੀ ਆ, ਉੱਥੋਂ ਤੱਕ ਪਾਣੀ ਪੂਰਾ ਲੱਗ ਚੁੱਕਿਆ। ਇੱਧਰ ਦੇਖੋ ਆ ਕੇ ਸਾਹਮਣੇ ਸਾਰਾ ਹੀ ਬਹੁਤ ਜ਼ਿਆਦਾ ਪਾਣੀ ਇਸ ਟਾਈਮ ਇੱਧਰ। ਇੱਥੇ ਤੁਸੀਂ ਕਰੋ ਚੈੱਕ, ਜੋ ਝੋਨੇ ਝਾਨੇ ਵਗੈਰਾ ਸਭ ਕੁਝ, ਕਮਾਦ ਵਗੈਰਾ ਇੱਥੇ ਸਾਰੇ ਡੁੱਬ ਚੁੱਕੇ। ਇੱਧਰ ਵੀ ਆ ਗਏ। ਤੇ ਇਸ ਟਾਈਮ ਅਸੀਂ ਇੱਥੇ ਆ ਗਏ ਹਾਂ ਕੋਟ ਰਜਾਦੇ ਤਹਿਸੀਲ ਅਜਨਾਲੇ ਦੇ ਵਿੱਚ ਆ ਕੇ ਪਾਣੀ ਬਹੁਤ ਜ਼ਿਆਦਾ ਇੱਥੇ ਪਹੁੰਚ ਚੁੱਕਿਆ। ਇੱਧਰ ਆ ਕੇ ਫੌਜੀ ਵੀਰ ਸਾਰੇ ਆਪਣੇ ਤੇ ਰੋਟੀ ਪਾਣੀ ਚੱਲਦਾ ਪਿਆ ਇਹਨਾਂ ਦਾ, ਪਕਾਉਂਦੇ ਪਏ ਆਪਣੇ। ਬਹੁਤ ਜ਼ਿਆਦਾ ਇਸ ਟਾਈਮ ਇੱਧਰ ਪਾਣੀ ਆ ਚੁੱਕਿਆ। ਇੱਧਰ ਵੀ ਤੁਹਾਨੂੰ ਮੈਂ ਦਿਖਾਉਂਦਾ ਅਗਲੀ ਸਾਈਡ ਤੇ, ਆ ਵੇਖਿਓ।
ਆਹੋ ਵੀ ਉਹ ਰੱਖਣੇ ਸਾਨੂੰ ਪੂਰਾ ਸਮਾਨ।
ਉਧਰ ਵੀ ਜਾਣੇ ਚਾਹੀਦੇ ਬੰਦੇ ਉਧਰ ਚੱਲੇ ਜੇ ਓਏ। ਆਹ ਇੱਧਰ ਤੱਕ ਆ ਗਿਆ ਪਾਣੀ, ਬਾਹਰ ਆ ਗਿਆ ਦਰਿਆ ਦੇ ਵਿੱਚੋਂ, ਪੈਲੀਆਂ ਤੱਕ ਲੱਗ ਗਿਆ ਆ ਕੇ। ਆ ਬੇੜੇ ਵੀ ਬਾਹਰ ਕੱਢਤੇ ਸਾਰੇ, ਆ ਕੇ ਸਾਰੇ ਇੱਥੋਂ ਬੇੜੇ ਵਗੈਰਾ ਕੱਢਤੇ ਬਾਹਰ। ਬਹੁਤ ਜ਼ਿਆਦਾ ਹੀ ਪਾਣੀ ਇਸ ਟਾਈਮ ਇੱਥੇ ਆ ਚੁੱਕਿਆ ਜੀ। ਤੇ ਚਲੋ ਚੱਲੀਏ ਉਧਰ। ਤੇ ਬਹੁਤ ਹੀ ਜ਼ਿਆਦਾ ਪਾਣੀ ਜਿਹਨੂੰ ਆਂਦੇ ਨੇ ਇੱਥੇ ਪਹੁੰਚ ਚੁੱਕਿਆ ਜੀ ਇਸ ਟਾਈਮ। ਜਿਹੜਾ ਕੰਮ ਹੈ ਨਾ ਬਹੁਤ ਜ਼ਿਆਦਾ ਖਤਰੇ ਵਾਲਾ ਹੋਇਆ ਪਿਆ ਇੱਧਰ। ਆ ਬੇੜੇ ਵਗੈਰਾ ਸਾਰੇ ਕੱਢਤੇ ਇੱਥੋਂ ਬਾਹਰ। ਤੇ ਦਰਿਆ ਤੁਹਾਨੂੰ ਅੱਗੇ ਵੀ ਚੈੱਕ ਕਰਾ ਤੁਹਾਨੂੰ ਦਿਖਾਉਂਦਾ ਫਿਰ। ਆਹ ਦੇਖੋ ਜੀ ਦਰਿਆ ਦੇ ਐਂ ਆਪਣੇ ਪੂਰੇ ਵਹਾਅ ਤੇ ਚੱਲਣ ਡਿਆ ਇਸ ਟਾਈਮ। ਬਹੁਤ ਜ਼ਿਆਦਾ ਜਿਹਨੂੰ ਆਂਦੇ ਨਾ ਪਾਣੀ ਇਸ ਟਾਈਮ। ਤੇ ਚਲਾਓ। ਜੱਗੂ ਕਿੱਥੇ ਚਲ ਗਿਆ ਜੱਗੂ ਓਏ? ਪਾਣੀ ਦਾ ਉਹ ਲੱਗ ਗਿਆ ਸਾਰਾ ਜਾ ਕੇ ਪੈਲੀਆਂ ਦੇ ਧੂਸੀ ਨਾਲ ਲੱਗ ਗਿਆ ਉਹਦੇ। ਉਹ ਬੰਬੀ ਵਿੱਚ ਆ ਸਾਰੀ ਡੁੱਬੀ ਪਈ ਹਨਾ।
ਬਾਗ ਵੀ ਡੁੱਬ ਗਿਆ ਹੋ
ਬਾਗ ਛੱਡੋ, ਮੈਂ ਨਾ ਧੂਸੀ ਤੱਕ ਪਾਣੀ ਲੱਗ ਗਿਆ ਉੱਪਰਲੀ ਤੱਕ ਸਾਰਾ ਹੀ। ਤੇ ਬਹੁਤ ਜ਼ਿਆਦਾ ਜਿਹੜਾ ਰਾਵੀ ਦਰਿਆ 'ਚ ਇਸ ਟਾਈਮ ਪਾਣੀ ਆਉਂਦਾ ਪਿਆ ਇੱਥੋਂ ਬਹੁਤ ਜ਼ਿਆਦਾ। ਭਾਜੀ ਕਿੰਨਾ ਕੁ ਪਾਣੀ ਇੱਧਰ ਆਉਂਦਾ ਪਿਆ?
ਪਾਣੀ ਬਹੁਤ ਜ਼ਿਆਦਾ, ਥੋੜਾ ਫਰਕ ਰਹਿ ਗਿਆ, ਸੱਤ ਅੱਠ ਫੁੱਟ ਦਾ ਰਹਿ ਗਿਆ ਬੰਨ ਤੋਂ।
ਥੋੜਾ ਹੀ ਹੈ ਨਾ, ਬੰਦ ਹੋ ਨਾ ਐਨੂੰ। ਬਹੁਤ ਜ਼ਿਆਦਾ ਪਾਣੀ ਆਇਆ। ਫੌਜੀਆਂ ਨੇ ਗੱਡੀਆਂ ਗੁੱਡੀਆਂ ਆਪਣੀਆਂ ਕੱਢ ਕੇ ਲਾਤੀਆਂ ਪਹਿਲਾਂ ਹੀ ਬਾਹਰ, ਤੇ ਬਹੁਤ ਜ਼ਿਆਦਾ ਨੁਕਸਾਨ ਹੋਣ ਡਿਆ ਲੋਕਾਂ ਦਾ। ਇੱਧਰ ਦੇਖੋ ਕਮਾਦ ਸਾਰਾ ਭਰ ਗਿਆ ਪਾਣੀ ਨਾਲ। ਬਸ ਜੀ ਵੀਰ, ਜਿੰਨੇ ਵੀ ਹੈਗੇ ਲੋਕ ਆਪੋ ਆਪਣੀ ਸੇਫ ਜਗ੍ਹਾ ਤੇ ਪਹੁੰਚੋ ਵੱਧ ਤੋਂ ਵੱਧ, ਤੇ ਕਣਕਾਂ ਕੁਣਕਾਂ ਚੜਾਓ ਕੋਠਿਆਂ ਤੇ ਟਾਈਮ ਸਿਰ ਹੀ ਆਪਣੀਆਂ।